ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਤੇ ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਤੇ ਇਹ ਜੀ ਭੈਣ ਸਾਡੇ ਕੋਲ ਆਈ ਆ ਰਈਏ ਤੋਂ, ਸਾਡੇ Sanjha Peka Ghar ਦੀ ਵੀਡੀਓ ਦੇਖ ਕੇ। ਤੇ ਇਹਨਾਂ ਦੇ ਹਸਬੈਂਡ ਇਹਨਾਂ ਨੂੰ ਬਹੁਤ ਮਾਰਦੇ ਕੁੱਟਦੇ ਆ ਤੇ ਇਸ ਕਰਕੇ ਭੈਣ ਕਹਿੰਦੀ ਸੀ ਕਿ ਤੁਸੀਂ ਕਿਸੇ ਵੀ ਤਰ੍ਹਾਂ ਜਿਹੜਾ ਆ ਮੈਨੂੰ ਇਨਸਾਫ ਦਿਵਾਓ। ਤੇ ਅੱਜ ਜੀ ਅਸੀਂ ਭੈਣ ਦੀ ਜਿਹੜੀ ਦੁੱਖ ਭਰੀ ਕਹਾਣੀ ਆ ਉਹ ਇਹਨਾਂ ਦੇ ਜ਼ਬਾਨੀ ਸੁਣਾਂਗੇ। ਫਿਰ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹਨਾਂ ਦੇ ਹਸਬੈਂਡ ਨੂੰ ਵੀ ਬੁਲਾ ਕੇ ਤੇ ਅਸੀਂ ਗੱਲਬਾਤ ਕਰੀਏ, ਕਿਉਂਕਿ ਇਹ ਭੈਣ ਦਾ 4 ਸਾਲ ਦਾ ਬੇਟਾ ਆ ਤੇ ਭੈਣ ਕਹਿੰਦੀ ਆ ਕਿ ਭੈਣੇ ਕਿਉਂ ਜੋ ਬੱਚੇ ਨੂੰ ਮਾਂ ਪਿਓ ਦਾ ਪਿਆਰ ਆਪਣੇ ਦਾ ਮਿਲਦਾ ਆ ਉਹ ਕਿਤੇ ਹੋਰ ਨਹੀਂ ਮਿਲਦਾ ਤੇ ਮੈਂ ਉਸੇ ਹੀ ਬੰਦੇ ਦੇ ਰਹਿਣਾ ਆ। ਤੇ ਇਹਨਾਂ ਦੇ ਹਸਬੈਂਡ ਡਰਿੰਕ ਕਰਕੇ ਇਹਨਾਂ ਨੂੰ ਬਹੁਤ ਮਾਰਦੇ ਕੁੱਟਦੇ ਆ ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਦੇ ਘਰ ਵਾਲੇ ਨੂੰ ਸਮਝਾਇਆ ਜਾਏ ਤਾਂ ਜੋ ਇਸ ਭੈਣ ਦਾ ਘਰ ਜਿਹੜਾ ਆ ਉਹ ਹੱਸਦਾ ਵਸਦਾ ਰਵੇ ਤੇ ਬੱਚੇ ਨੂੰ ਆਪਣੇ ਪਿਓ ਦਾ ਤੇ ਆਪਣੀ ਮਾਂ ਦਾ ਦੋਵਾਂ ਦਾ ਪਿਆਰ ਮਿਲੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ comment ਕਰਕੇ ਜੀ ਭੈਣ ਵਾਸਤੇ ਆਸ਼ੀਰਵਾਦ ਜ਼ਰੂਰ ਭੇਜਿਓ ਤਾਂ ਕਿ ਭੈਣ ਦਾ ਘਰ ਜਿਹੜਾ ਹੱਸਦਾ ਵਸਦਾ ਰਵੇ। Thank you ਜੀ।
ਹੋਰ ਨਾ ਵਸਣਾ ਪੈਣਾ। ਤੇ ਜੇ ਨਹੀਂ ਫਿਰ ਤੇ ਇਹੋ ਕੁਝ ਹੀ ਚੱਲਦਾ ਰਹਿਣਾ।
ਮੈਂ ਵੀਰ ਜੀ ਇੱਕ ਗੱਲ, ਤੁਸੀਂ ਜੇ ਜਾਓਗੇ ਉੱਥੇ ਜ਼ਰੂਰ ਉਹਨਾਂ ਨਾਲ ਕਲੀਅਰ ਕਰਿਓ ਕਿ ਉਹ ਉਹਨਾਂ ਦੀ ਲਾਈਫ ਆ, ਉਹਨਾਂ ਨੂੰ ਉਹਨਾਂ ਦੇ ਤਰੀਕੇ ਨਾਲ ਵੀ ਥੋੜਾ। ਸਰ, ਜਦੋਂ ਲਾਈਫ ਦੇ ਵਿੱਚ ਆਪਾਂ ਹਸਬੈਂਡ ਵਾਈਫ ਨੂੰ ਸਪੇਸ ਨਹੀਂ ਨਾ ਦਿੰਦੇ, ਆਪਾਂ ਜ਼ਿੰਮੇਵਾਰੀਆਂ ਚ ਉਲਝ ਜਾਂਦੇ ਆ ਨਾ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਰਿਸ਼ਤੇ ਉੱਥੇ ਵੀ ਖਰਾਬ ਹੁੰਦੇ ਆ।
ਨਹੀਂ ਨਹੀਂ, ਦੇਖੋ, ਬੰਦੇ ਦਾ ਅਸਲੀ ਜਿਹੜਾ ਜਨਮ ਹੈ ਨਾ, ਉਹ ਵਿਆਹ ਤੋਂ ਬਾਅਦ ਚੋਂ ਸ਼ੁਰੂ ਹੁੰਦਾ।
ਹਾਂਜੀ।
ਵਿਆਹ ਤੋਂ ਬਾਅਦ ਚ ਤੁਹਾਨੂੰ ਫੈਮਿਲੀ ਵੀ ਵੇਖਣੀ ਪੈਣੀ, ਆਪਣਾ ਪਰਿਵਾਰ ਵੀ ਵੇਖਣਾ ਪੈਣਾ ਤੇ ਤੁਹਾਨੂੰ ਆਪਣਾ ਅੱਗੇ ਫਿਊਚਰ ਵੀ ਵੇਖਣਾ ਪੈਣਾ।
ਫਿਊਚਰ ਵੀ ਵੇਖਣਾ ਪੈਣਾ।
ਇਹ ਤਿੰਨੇ ਚੀਜ਼ਾਂ ਬੰਦਾ ਵੇਖ ਕੇ ਚੱਲਦਾ। ਜਦੋਂ ਬੰਦੇ ਦੇ ਵਿੱਚ ਗੈਪ ਪੈਣਾ ਸ਼ੁਰੂ ਹੋ ਜਾਂਦਾ ਹੈ ਨਾ, ਉਹ ਗੈਪ ਬਹੁਤ ਜ਼ਿਆਦਾ ਪੈ ਜਾਂਦਾ, ਉਹ ਬਾਅਦ ਚ ਉਹ ਜਿਹੜਾ ਗੈਪ ਹੈ ਨਾ, ਉਹ ਕਲੀਅਰ ਨਹੀਂ ਹੁੰਦਾ।
ਹਾਂਜੀ।
ਕਦੀ ਵੀ ਜ਼ਿੰਦਗੀ 'ਚ ਗੈਪ ਨਾ ਪੈਣ ਦਿਓ। ਹਾਂ, ਆਹ ਜਿਹੜੀ ਸਿਚੁਏਸ਼ਨ ਹੁਣ ਵਾ, ਇਹਦੇ ਵਿੱਚ ਮੂਵ ਔਨ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ।
4 ਦਿਨ ਸਾਈਡ ਤੇ ਹੋ ਜਾਓ, ਉਹਨੂੰ ਕਹੋ ਨਾ ਫੋਨ ਚੁੱਕੋ, ਉਹਨੂੰ ਕਹੋ ਵੀ ਮੈਂ ਨਹੀਂ ਮਿਲਣਾ, ਪਰੇ ਹੋ ਚੱਲ ਆਪਣੇ ਘਰ। ਜਿੱਦਣ ਸੈੱਟ ਹੋ ਜਾਏਗਾ ਉਦਣ ਆ ਜੀ।
ਰਾਤ ਨਾ ਰੱਜ ਕੇ ਪੀਤੀ ਹੁੰਦੀ ਆ, ਕੀ ਮਤਲਬ ਹੈ ਤੇ ਬੂਹੇ ਭੰਨੀ ਜਾਵੇ, ਅੰਦਰ ਆਈ ਜਾਵੇ, ਤੂੰ ਕੀਤੀ ਤੂੰ ਆਪਣੇ ਕਮਰੇ 'ਚ।
ਨਹੀਂ, ਮਤਲਬ ਉਹਨਾਂ ਨੂੰ ਇਹ ਹੁੰਦਾ ਕਿ ਬੇਟੇ ਨੂੰ ਮਤਲਬ ਕਿ ਹੈ ਬਹੁਤ ਨਾਈਸ ਆ, ਮੈਂ ਉਹਨਾਂ ਨੂੰ ਗਲਤ ਨਹੀਂ ਕਹੂੰ।
ਉਹਨਾਂ ਦੀ ਨੀਅਤ ਬਿਲਕੁਲ ਸਾਫ਼ ਹੋਵੇ। ਕਰਨਾ ਕਿਸੇ ਨੂੰ ਐਵੇਂ ਕੋਈ।
ਨਹੀਂ, ਉਹ ਤੇ ਗਲਤ ਗੱਲ ਹੈ ਨਾ।
ਫਿਰ ਦੇਖੋ, ਜੇ ਉਹ ਅੱਧੀ ਰਾਤ ਵੀ ਆਉਂਦੇ ਆ ਨਾ, ਇਹ ਉਹ ਕਹਿ ਦੇਣ, ਮੈਂ ਉਸੇ ਟਾਈਮ ਉਹਨਾਂ ਨੂੰ ਕਦੀ ਭੁੱਖੇ ਨਹੀਂ ਸੌਣ ਦਿੱਤਾ।
ਬਸ ਇਹੀ ਤੇ ਗਲਤੀ ਆ।
ਭੈਣ ਦਾ ਨਾ ਸੁਭਾਅ ਚੰਗਾ ਹੈ।
ਇਹੀ ਤੇ ਗਲਤੀ, ਦੇਖੋ, ਲੋਕ ਇਸੇ ਚੀਜ਼ ਦਾ ਤੇ ਫਾਇਦਾ ਚੁੱਕਦੇ ਨੇ।
ਇਹਨਾਂ ਨਾ ਪਰਸੋਂ ਮੇਰੇ ਨਾਲ ਇਹਨਾਂ ਦੀ ਗੱਲ ਹੋਈ, ਕੱਲ ਨਾ ਉਹ ਵੀਰ ਪਹੁੰਚ ਗਿਆ। ਇਹ ਫਿਰ ਮੈਨੂੰ, ਨਹੀਂ ਭੈਣੇ ਉਹ ਪਹੁੰਚ ਗਏ ਆ ਤੇ ਚੱਲ ਕੋਈ ਨਹੀਂ ਭੈਣੇ, ਹੁਣ ਫਿਰ ਨਾ ਜੋ ਉਹ ਕਹਿਣਗੇ ਉਸ ਹਿਸਾਬ ਨਾਲ ਚੱਲ ਲੈਂਗੇ।
ਇਹਦੇ ਵਿੱਚ ਕਮੀਆਂ ਵੀ ਆਈ ਆ ਭੈਣ ਜੀ।
ਇਹੀ ਗੱਲਾਂ ਕਰਕੇ ਤੇ ਇੱਥੇ ਕੰਮ ਪਹੁੰਚਿਆ।
ਤੇ ਫਿਰ ਮੈਂ ਵੀ ਨਾ ਇਹਨਾਂ ਨੂੰ, ਮੈਮ ਨੂੰ, ਇਹਨਾਂ ਵੀ ਦੂਰੋਂ ਆਉਣਾ, ਇਹਨਾਂ ਨੂੰ ਮੈਂ ਮਨਾ ਕਰ ਦਿੱਤਾ। ਤੇ ਉਸ ਤੋਂ ਬਾਅਦ ਫਿਰ ਇਹ ਜਦੋਂ ਉਹਨਾਂ ਦਾ ਨਾ ਬ੍ਰਦਰ ਆਇਆ, ਬ੍ਰਦਰ ਧੋਖੇ ਨਾਲ ਉਹਨੂੰ ਲੈ ਗਿਆ, ਕਹਿੰਦਾ ਮੰਮੀ ਨੂੰ ਅਟੈਕ ਆ ਗਿਆ ਆ ਤੇ ਤੂੰ ਚੱਲ। ਉਹ ਗੱਡੀ ਬੈਠ ਕੇ ਚਲ ਗਿਆ ਗੱਡੀ ਦੇ ਵਿੱਚ। ਇਹਨਾਂ ਫਿਰ ਮੈਨੂੰ ਫੋਨ ਕੀਤਾ, ਕਹਿੰਦੇ ਨਹੀਂ ਮੈਡਮ ਉਹ ਤੇ ਚਲ ਗਿਆ ਆ। ਤੇ ਫਿਰ ਰਾਤ 9 ਵਜੇ ਉਹ ਫਿਰ ਵਾਪਸ ਆ ਗਿਆ।
ਅਟੈਕ ਆ ਗਿਆ। ਉਹ ਦੂਜੇ ਭਰਾ ਨੂੰ ਉਹਦੇ ਨੂੰ ਕੀਤਾ ਜਿਹੜਾ ਹੈਂਡੀਕੈਪ।
ਤੁਸੀਂ ਇੱਕ ਚੀਜ਼ ਵੇਖੋ, ਆ ਸਾਰੇ ਜਣੇ ਬੈਠੇ ਆ, ਇੱਕ ਚੀਜ਼ ਮੈਨੂੰ ਦੱਸੋ, ਨਾਲੇ ਛਿੱਤਰ ਵੀ ਖਾਣੇ, ਨਾਲੇ ਰਾਤ ਨੂੰ ਗਰਮ ਰੋਟੀਆਂ ਵੀ ਲਾਹ ਕੇ ਦੇਣੀਆਂ, ਇਹ ਸਹੀ ਹੈ ਕਿ ਗਲਤ ਆ?
ਨਹੀਂ, ਗਲਤ।
ਇਹ 'ਚ ਤੁਹਾਡੀ ਗਲਤੀ ਆ। ਸਵਾਓ ਉਹਨੂੰ 4 ਦਿਨ ਭੁੱਖਾ,
ਉਹ ਮਾਂ ਫਿਰ ਪਿੱਟਦੀ ਆ, ਫੇਰ
ਪਿੱਟੀ ਜਾਵੇ। ਮਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਕੁੱਟਣ ਡਿਆ ਉਦੋਂ ਮਾਂ ਕਿੱਥੇ ਆ।
ਦਿਲ ਜ਼ਮੀਰ ਨਹੀਂ ਵੱਜਦੀ।
ਇਹੀ ਤੇ ਗੱਲ ਆ, ਫਿਰ ਜ਼ਮੀਰ ਨੂੰ ਮਾਰਨਾ ਪੈਣਾ ਆ, ਜੇ ਜੀਣਾ ਤੇ ਫਿਰ ਕਰਨਾ ਪੈਣਾ।
ਇਹ ਭੈਣੇ ਤੁਹਾਨੂੰ ਨਾ ਸਪੋਰਟ ਆਪਣੀ ਖੁਦ ਵੀ ਤੁਹਾਨੂੰ ਕਰਨੀ ਪੈਣੀ ਆ। ਹੁਣ ਵੇਖੋ ਆਪਾਂ ਤੁਹਾਡਾ ਸਾਥ ਦੇ ਦਾਂਗੇ, ਅੱਜ ਦੇ ਦਾਂਗੇ, ਕੱਲ ਦੇ ਦਾਂਗੇ, ਹੁਣ ਬਾਈ ਚਾਂਸ ਜਦੋਂ ਤੁਸੀਂ ਉੱਥੇ ਇਕੱਲੇ ਜੇ
ਹਰ ਟਾਈਮ ਤੇ ਕੋਲ ਬੈਠੇ ਨਹੀਂ ਰਹਿਣਾ।
ਵੇਖੋ, ਅਸੀਂ 24 ਘੰਟੇ ਤੇ ਤੁਹਾਡੇ ਨਾਲ ਬਹਿ ਨਹੀਂ ਸਕਦੇ ਹਨਾ, ਕੁਛ ਜਗ੍ਹਾ ਤੁਹਾਨੂੰ ਆਪ ਵੀ ਕਰਨਾ ਪੈਣਾ।
ਨਾਲ ਨਹੀਂ ਹੈ।
ਗੱਲ ਪਤਾ ਕੀ, ਮੇਨ ਮੁੱਦਾ ਸ਼ਰਾਬ ਦਾ ਹੀ ਆ, ਹੋਰ ਉਸ ਘਰ ਦੇ ਵਿੱਚ ਕੋਈ
ਮਾਤਾ ਜੀ ਇੱਕ ਗੱਲ ਦੱਸਾਂ ਤੁਹਾਨੂੰ, ਇੱਕ ਗੱਲ ਛੋਟੀ ਜਿਹੀ ਦੱਸਾਂ, ਜਨਾਨੀ ਚਾਹਵੇ ਨਾ, ਜਨਾਨੀ ਚਾਹਵੇ ਤੇ ਬੰਦੇ ਨੂੰ ਛੇਤਰ 'ਚ ਪਾਣੀ ਪਿਆ ਸਕਦੀ ਆ, ਜੇ ਜਨਾਨੀ ਚਾਹਵੇ ਤੇ।
ਕੱਲੀ ਜਨਾਨੀ ਭਾਜੀ, ਜਦੋਂ ਕੋਈ ਹੋਰ ਸਪੋਰਟ ਨਹੀਂ ਕਰੂਗਾ।
ਉਹ ਨਹੀਂ ਆਂਟੀ ਜੀ, ਬੜੀਆਂ ਬੜੀਆਂ ਵੇਖੀਆਂ, ਬਹੁਤ ਵੇਖੀਆਂ ਮਾਤਾ ਜੀ, ਬਹੁਤ ਵੇਖੀਆਂ।
ਅਤੇ ਵੀਰ ਜੀ
ਅੱਜ ਕੱਲ ਤੇ ਉਹ ਕੁੜੀਆਂ ਹੈ ਹੀ ਨਹੀਂ ਗੀਆਂ।
ਆਪ ਹੀ ਉਹਨਾਂ ਨੂੰ ਸਖਤ ਹੋਣਾ ਪੈਣਾ ਮਾਤਾ।
ਹੁਣ ਤੁਸੀਂ ਵੇਖੋ ਵੀ ਚਲੋ
ਉਹ ਜਿੰਨਾ ਉਹਨਾਂ ਤੁਸੀਂ ਲਿੱਲਾ ਪੋਚਾ ਕਰੋਗੇ ਉਹਨੂੰ ਸਗੋਂ
ਹਾਂ, ਉਹਨਾਂ ਹੀ ਜ਼ਿਆਦਾ ਕੰਮ ਖਰਾਬ ਹੋਣਾ।
ਹਾਂਜੀ, ਹੁਣ ਵੀਰ ਜੀ ਮੈਂ ਬਸ ਇਹੀ ਆ ਕਿ ਮੈਂ ਮਹੀਨੇ ਦੀ ਮਹੀਨੇ ਮੈਨੂੰ ਖਰਚਾ ਦੇਵੇ। ਮੇਰਾ ਬੱਚਾ ਹੁੰਦਾ, ਉਹ ਕਈ ਵਾਰੀ ਮੈਂ ਇਕੱਲੀ ਹੁੰਦੀ, ਮੈਂ ਜਦੋਂ ਉਹਨਾਂ ਕੋਲ ਮੰਗਦੀ ਮੈਨੂੰ
ਕੁੜੀ ਮੇਰੀ 10-10 ਰੁਪਈਏ ਮੰਗਦੀ ਆ,
ਮੇਰੀ ਗੱਲ ਸੁਣੋ, ਖਰਚਾ ਨਹੀਂ ਲੈਣਾ ਆਪਾਂ, ਖਰਚਾ ਆਪਾਂ ਉਹਨਾਂ ਘਰ ਨੌਕਰ ਗਏ ਆ ਵੀ ਅਸੀਂ ਉਹਨਾਂ ਨੂੰ ਰੋਟੀਆਂ ਲਾ ਕੇ
ਸ਼ਰਮ ਆਉਂਦੀ ਆ।
ਮਹੀਨੇ ਦੀ। ਹਾਂ,
ਦੇਣੇ ਤੇ ਸਾਨੂੰ ਪੈਸੇ ਦਿਓ ਮਹੀਨੇ ਬਾਅਦ। ਤੁਸੀਂ ਮਾਲਕ ਜੇ ਉੱਥੋਂ ਦੇ, ਤੁਸੀਂ ਕਿਉਂ ਖਰਚਾ ਲੈਣਾ? ਉਹਨੂੰ ਕਹਾਂ ਵੀ ਹਿਸਾਬ ਦੱਸ ਕੀ ਆ, ਕਿੰਨਾ ਕਮਾਇਆ, ਕੀ ਕੀਤਾ।
ਉਹ ਤੇ ਅੱਜ ਤੱਕ ਨਹੀਂ ਇਹ ਪਤਾ ਹੀ
ਨਹੀਂ ਦਿੰਦੇ, ਮੈਨੂੰ ਪਤਾ ਹੀ ਨਹੀਂ ਅੱਜ।
ਤਾਂ ਫਿਰ ਇਹ ਤੇ ਗਲਤੀਆਂ ਨੇ।
ਨਹੀਂ।
ਹੁਣ ਨਾ ਜਿੱਦਣ ਇਹ ਲੜਕੇ ਆਪਣੇ ਸਹੁਰਿਆਂ ਤੋਂ ਆਏ ਸੀ, ਇਹਨਾਂ ਕੋਲ ਨਾ ਪੈਸੇ ਨਹੀਂ ਸੀ।
ਦੇਖੋ ਜੀ, ਉਹ ਕਹਿੰਦੇ ਸਾਡੀ ਮਾਂ ਆ ਸਾਰਾ ਕੁਛ, ਮਾਂ ਕਹਿ ਦਿੰਦੀ ਮੇਰਾ ਬੜਾ ਪੁੱਤ ਹੀ ਆ ਕਰਦਾ।
ਇਹ ਭੈਣ ਦੱਸਦੀ ਸੀ ਕਿ ਬੇਟੇ ਨੇ ਨਾ ਬੱਸੋਂ ਉੱਤਰ ਕੇ, ਜਦੋਂ ਬਟਾਲੇ ਉਤਰੇ ਆ, ਬੱਸੇ ਉੱਤਰ ਕੇ ਤੇ ਕੋਈ ਸ਼ਾਇਦ ਕੋਲਡ ਡਰਿੰਕ ਮੰਗੀ, ਇਹਨਾਂ ਕੋਲ 10 ਰੁਪਏ ਸੀ। ਫਿਰ ਇਹਨਾਂ ਕੰਡਕਟਰ ਕੋਲ 10 ਰੁਪਏ ਲੈ ਕੇ ਤੇ ਫਿਰ ਮੁੰਡੇ ਨੂੰ 20 ਰੁਪਏ ਵਾਲੀ ਕੋਲਡ ਡਰਿੰਕ ਪਿਆਈ।
ਹਾਂ, ਤੇ ਸੁਨਿਆਰਿਆਂ ਦੀ ਨਹੁੰ ਆ,
ਹਾਂ ਹਾਂ, ਸੁਨਿਆਰਿਆਂ ਦੀ ਨੂੰਹ ਬਾਹਰ ਨਿਕਲਿਆ, ਦੂਰੋਂ ਪਤਾ ਲੱਗੇ ਕਿ ਹਾਂ
ਕਹਿੰਦੇ ਕਿਉਂ ਹੁੰਦੇ ਸੁਨਿਆਰੇ?
ਫੇਰ ਤੁਸੀਂ ਹੋਰ ਦੇਖੋ, ਚਲੋ ਇਹ ਵੀ ਗੱਲ ਹੈ ਕੁਛ ਇਹਦੇ ਗੰਢੀਆਂ ਵਾਂਗ
ਜੀ ਕੇਅਰ ਕਰਦੇ ਆ ਧੀ ਦੀ। ਹਾਂਜੀ।
ਇੱਕ ਮਿੰਟ ਭਾਜੀ, ਮੈਂ ਕਾਲ ਕਰਦਾ, ਇੱਕ ਮਿੰਟ।
ਮਾਂ ਦੇ ਏਡੇ ਏਡੇ ਕੜੇ ਪਾਏ, ਕਿਤੇ ਜਦੋਂ ਜਾਈਦਾ ਕੰਨਾਂ 'ਚ ਬਦਲੇ ਹੁੰਦੇ, ਸਾਰਾ ਕੁਛ, ਮਤਲਬ ਕਿ ਮਾਂ ਦੇ ਹੱਥ ਵੱਸ ਆ ਸਭ। ਉਹ ਮਿੱਠੀ ਛੁਰੀ ਆ ਜੀ, ਮੂੰਹੋਂ ਕੁਛ ਨਹੀਂ ਕਹਿੰਦੀ।
ਜਿਹੜੀ ਹੁਣ ਤੁਹਾਡੀ ਸ਼ੋਪ ਵਗੈਰਾ ਹੈ, ਜਿਹੜੀ ਉਹਨਾਂ ਦੀ ਸ਼ੋਪ ਹੈ,
ਜੇ ਮਾਂ ਜਾਵੇ ਤਾਂ ਆਪਣੇ ਪੁੱਤ ਨੂੰ ਸਿੱਧਾ ਕਰ।
ਹਾਂਜੀ,
ਉਹ ਕੱਲਿਆਂ ਦੀ ਹੈ ਕਿ ਜਾਂ ਤੁਹਾਡੀ ਹੈ?
ਨਹੀਂ, ਉਹ ਤਿੰਨਾਂ ਭਰਾਵਾਂ ਦੀ।
ਇਹ ਨਹੀਂ ਦੋ ਸ਼ੌਪ ਹੈ।
ਤਿੰਨਾਂ ਭਰਾਵਾਂ ਦੀ ਹੈ। ਜੇ ਤੇ ਕੱਲੇ ਦੀ ਹੋਏ ਤੇ ਫਿਰ ਤੇ ਇਹਦੇ ਵਿੱਚ ਇਹ ਆ ਕਿ ਤੂੰ ਵੀ ਜਾ ਕੇ ਨਾਲ ਹਨਾ ਉਹਦੇ ਵਿੱਚ ਬੈਠ ਸਕਦੀ ਹੈ,
ਹਾਂਜੀ ਹਾਂਜੀ,
ਦੇਖੋ ਜੀ, ਪ੍ਰਾਪਰਟੀ ਦਾ ਨਹੀਂ ਪਤਾ ਕਿਹਦੇ ਨਾਂ ਕਿਹਦੇ ਹੈਗੀ ਕਿਹਦੇ ਨਹੀਂ, ਅੱਜ ਤੱਕ ਉਹਨਾਂ ਨੇ ਭੇਤ ਹੀ ਨਹੀਂ ਦਿੱਤਾ।
ਦੋਨੋਂ ਜਾਣੇ ਕਰ ਸਕਦੇ ਹੋ।
ਮਤਲਬ ਇਹ ਆ ਕਿ ਮੈਮ ਉਹਨਾਂ ਦੀਆਂ ਨਾ ਦੋ ਸ਼ੌਪ ਆ ਜਿਹੜੇ
ਸ਼ੌਪ ਤੇ ਚਲੋ ਆਪਣੀ ਮਰਜ਼ੀ ਹੁੰਦੀ, ਕਿਸੇ ਵੇਲੇ ਕਈ ਪੇਰੈਂਟਸ ਏਦਾਂ ਹੁੰਦੇ ਆ ਕਿ ਨਹੀਂ ਹੈ ਨਾ ਆਪਣੀ ਨੂੰਹ ਧੀ ਨੂੰ ਨਹੀਂ ਦੁਕਾਨਾਂ ਤੇ ਬਿਠਾਉਂਦੇ, ਉਹ ਚਲੋ ਆਪੋ ਆਪਣਾ ਹਨਾ।
ਹੂੰ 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 ਨਹੀਂ ਅਲਾਓ ਕਰਦੇ ਜੀ।
ਪਰ ਜਦੋਂ ਇਦਾਂ ਦੇ ਹਾਲਾਤ ਹੋ ਜਾਣ ਨਾ, ਤੇ ਫਿਰ ਆਪਣੇ
ਬਹਿੰਦੀ ਆ ਸਾਰਾ ਦਿਨ ਨਾਲ ਰਾਖੀ ਨੂੰ ਬਹਿੰਦੀ ਆ
ਮੈਂ ਵੀਰ ਜੀ ਉਸ ਦਿਨ ਜ਼ਰੂਰ ਬਹਿੰਦੀ ਜਿੱਦਣ ਇਹਨਾਂ ਨੇ ਡਰਿੰਕ ਕੀਤੀ ਹੁੰਦੀ ਆ, ਫਿਰ ਮੈਂ ਉੱਥੇ ਬਹਿਣਾ ਪੈਂਦਾ ਮੈਨੂੰ, ਨਾਲ ਬੈਠਣਾ ਪੈਂਦਾ।
ਬੇਟੇ ਲਈ ਵੀ ਖੜਨਾ ਪੈਣਾ ਵਾ। ਜੇ ਥੋੜੀ ਸਟਰੋਂਗ ਬਣੇਗੀ ਤੇ ਫੇਰ ਹੀ ਗੱਲ ਬਣਨੀ ਹੈ।
ਫਿਰ ਮੈਨੂੰ ਕਈ ਵਾਰੀ ਮੈਨੂੰ ਉਸ ਦਿਨ ਕੱਢਿਆ ਜਾਂਦਾ ਬਾਹਰ ਜਦੋਂ ਪਤਾ ਵਾ ਕਿ ਅੱਜ ਇਹਨਾਂ ਦਾ ਮੁੰਡਾ ਗਲਤ ਆ। ਅਦਰਵਾਈਜ਼ ਜਿੱਦਣ ਠੀਕ ਆ ਮੈਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਹੈਗੀ।
ਬਈ ਉਹਨੂੰ ਲਿਆ ਲੱਭ ਕੇ ਲਿਆ ਕਿੱਥੇ ਡਿੱਗਿਆ ਵਾ।
ਜਿਹੜੀ ਚੀਜ਼ ਲੈਣੀ ਤੂੰ ਘਰੇ ਦੱਸ, ਤੈਨੂੰ ਘਰੇ ਆ ਜਾਊਗੀ। ਮੈਨੂੰ ਅੱਜ ਤੱਕ ਕਦੀ ਉੱਥੇ ਇਹ ਆ ਕਿ ਮੈਂ ਕੋਈ ਕੱਪੜਾ ਅੱਜ ਤੱਕ ਮੈਂ ਉੱਥੋਂ ਕਦੀ ਲੈਣ ਵਾਸਤੇ ਨਹੀਂ ਗਈ ਬਾਹਰ।
ਨਹੀਂ, ਫਿਰ ਜੇ ਵੇਖੋ ਤੁਸੀਂ ਚਾਹੁੰਦੇ ਜੇ ਕਿ ਤੁਸੀਂ ਸ਼ੌਪ ਤੇ ਜਾਣਾ ਹੈ ਤੇ ਫਿਰ ਡੇਲੀ ਰੂਟੀਨ ਬਣਾ ਲਓ ਕਿ ਹਾਂ ਮੈਂ ਜਾਣਾ ਹੀ ਜਾਣਾ, ਇਹ ਨਹੀਂ ਕਿ ਜਿੱਦਣ ਉਹਨੂੰ ਜ਼ਰੂਰਤ ਹੈ ਫਿਰ ਉਦਣ ਜਾਣਾ।
ਹਾਂਜੀ ਹਾਂਜੀ
ਪਰ ਇਹਦੇ ਵਿੱਚ ਇੱਕ ਗੱਲ ਆ ਨਾ, ਤੁਹਾਨੂੰ ਨਾ ਸਟਰੋਂਗ ਹੋਣਾ ਪੈਣਾ ਵਾ।
ਹਾਂਜੀ
ਜੇ ਤੁਸੀਂ ਹਨਾ ਇਦਾਂ ਵੀਕਲੀ
ਹਾਂਜੀ
ਹਾਂ,
ਮਤਲਬ ਰੋ ਕੇ ਦੱਸਦਾ ਜਾਂ ਇਦਾਂ ਕਰਦਾ ਜਾਂ ਪੇਕਿਆਂ ਨੂੰ ਦੱਸਦਾ ਹਨਾ, ਇਹਦੇ ਵਿੱਚ ਤੁਹਾਨੂੰ ਖੁਦ ਆਪ ਸਟੈਂਡ ਹੋਣਾ ਪੈਣਾ ਹੈ।
ਹਾਂਜੀ।
ਕਿ ਤੁਸੀਂ ਕਿਸ ਤਰ੍ਹਾਂ ਕਿ ਤੁਸੀਂ ਆਪਣਾ ਕਰ ਸਕਦੇ ਆਪਣੇ ਬੇਟੇ ਦਾ। ਹਾਂ, ਜਾਂਦਾ ਇੱਕ ਸਾਈਡ ਤੇ ਆ, ਸਾਈਕੋ ਆ ਜਾਂ ਡਰਿੰਕ ਕਰਦਾ, ਇੱਕ ਸਾਈਡ ਤੇ ਰਹਿਣ ਦਿਓ। ਆਪਣੀ ਲਾਈਫ, ਆਪਣੇ ਬੱਚੇ ਲਈ ਆਪਣਾ ਹੱਕ ਲੈ ਕੇ ਆਪਣੀ ਜ਼ਿੰਦਗੀ ਜੀਓ।
ਹਾਂਜੀ,
ਹੂੰ
ਮੈਂ
ਉਸੇ ਫੈਮਿਲੀ ਦੇ ਵਿੱਚ ਰਹੋ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਤੁਹਾਨੂੰ ਅਲੱਗ ਕਰਨਾ, ਉਸੇ ਫੈਮਿਲੀ 'ਚ ਰਹੋ।
ਹਾਂਜੀ
ਇਸ ਹੱਕ ਵਿੱਚ ਤਾਂ ਅਸੀਂ ਵੀ ਨਹੀਂ ਹੈਗੇ।
ਤੇ ਉਸੇ ਫੈਮਿਲੀ 'ਚ ਰਹਿਣਾ ਵੀ ਪੈਣਾ ਹੈ ਭੈਣੇ।
ਇਹ ਇਕੱਲੀ ਤੇ ਹੈਗੀ ਆ ਨੋ ਵੇ।
ਵੇਖੋ, ਉਹਨਾਂ ਦੇ ਤਿੰਨ ਬੇਟੇ ਆ, ਦੋ ਨੌਵਾਂ ਚਲ ਗਈਆਂ ਨੇ, ਇਹੀ ਨੇ ਹਨਾ। ਹੁਣ ਵੇਖੋ, ਬੇਸ਼ੱਕ ਜਿੱਦਾਂ ਮਰਜ਼ੀ ਆ, ਹੁਣ ਮਦਰ ਜਿਹੜੇ ਇਹਨਾਂ ਦੇ ਆ, ਸੱਸ ਨੇ ਹਨਾ, ਉਹਦੇ ਵਾਸਤੇ ਬੇਟਾ ਵੀ ਜਾਂ ਪੋਤਾ ਵੀ ਓਨਾ ਹੀ ਜ਼ਰੂਰੀ ਆ ਹਨਾ।
ਸੱਸ ਮਾਂ ਜੀ,
ਅਸੀਂ ਫੈਮਿਲੀ ਨੂੰ ਵੱਖ ਨਹੀਂ ਕਰ ਸਕਦੇ।
ਨਹੀਂ ਨਹੀਂ, ਅਸੀਂ ਇਸ ਹੱਕ 'ਚ ਹੈ ਹੀ ਨਹੀਂ।
ਤੇ ਭੈਣ ਦਾ ਵੀ ਮੇਨ ਮੋਟਿਵ ਇਹੀ ਆ ਕਿ ਮੈਂ ਰਹਿਣਾ ਤੇ ਵਸਣਾ ਮੈਂ ਉਸੇ ਦੇ, ਬਸ ਇਹ ਕਿ ਉਹ ਸੁਧਰ ਜਾਵੇ।
ਹੂੰ। ਵੇਖੋ ਵੀ ਜਿਹੜੀਆਂ ਉਹਨਾਂ ਦੀਆਂ ਦੋ ਪਹਿਲੀਆਂ ਨੌਵਾਂ ਸੀ, ਉਹ ਵੀ ਕੋਈ ਕਮੀਆਂ ਸੀ ਤੇ ਤਾਂ ਹੀ ਗਈਆਂ ਨਾ,
ਕਾਰਨ ਹੀ ਹੋਏਗਾ ਜਿਹੜੀਆਂ ਉਹ ਗਈਆਂ ਨੇ,
ਹਾਂਜੀ
ਤੇ ਇਹ ਕਮੀ ਨੂੰ ਤੁਸੀਂ ਸੁਧਾਰ ਸਕਦੇ ਜੇ।
ਭਾਈ ਐਵੇਂ ਐਵੇਂ ਨਹੀਂ ਕਿਸੇ ਦਾ ਜੀ ਕਰਦਾ ਘਰ ਛੱਡ।
ਜੀ ਬਿਲਕੁਲ, ਤੁਸੀਂ ਸੁਧਾਰ ਸਕਦੇ ਜੇ, ਇਹ ਕਮੀਆਂ
ਓਕੇ।
ਹਾਂਜੀ,
ਜਿਹੜੀਆਂ ਵਾ ਕਰ ਸਕਦੇ ਪੂਰੀਆਂ ਤੁਸੀਂ।
ਕੋਈ ਯਾਰ, ਡਿਊਟੀ ਤੇ ਆ ਮੈਂ ਸ਼ਾਮਾਂ ਨੂੰ ਆਉਣਾ।
ਵੀਰੇ, ਇਹ ਕੁੜੀ ਦਾ ਵੇਖੋ ਕਿ ਇੰਨੀ ਜ਼ਿਆਦਾ ਚੰਗੀ ਕੁੜੀ ਆ, ਇਹ ਕਹਿੰਦੀ ਕਿ ਇੰਨੇ ਕਸ਼ਟ ਸਹਿ ਕੇ ਵੀ ਕਹਿੰਦੀ ਮੈਂ ਉੱਥੇ ਹੀ ਵਸਣਾ।
ਹਾਂਜੀ ਬਿਲਕੁਲ, ਨਹੀਂ ਤੇ ਅੱਜ ਕੱਲ੍ਹ ਦੀਆਂ ਇਦਾਂ ਦੀਆਂ ਕੁੜੀਆਂ ਨਹੀਂ ਮਿਲਦੀਆਂ।
ਠੀਕ ਹੈ ਨਾ? ਨਹੀਂ ਤੇ ਅੱਜ ਕੱਲ ਦੀਆਂ ਕੁੜੀਆਂ ਤੇ ਮਿੰਟ ਲਾਉਂਦੀਆਂ।
ਕੋਈ ਅਨਪੜ੍ਹ ਨਹੀਂ ਰਾਹਤ ਨੇ ਮਾਰ ਲਿਆ।
ਉਹ ਜਿਹੜੀਆਂ ਵੱਡੀਆਂ ਜਠਾਣੀਆਂ ਉਹ ਵੀ ਤੇ ਛੱਡ ਕੇ ਗਈਆਂ ਨੇ, ਪਰ ਉਹ ਕੁੜੀ ਕਹਿੰਦੀ ਹੈ ਕਿ ਮੈਂ ਉੱਥੇ ਹੀ ਵਸਣਾ ਹੈ। ਉਹ ਤਾਂ ਹੀ ਹੈ।
ਉੱਥੇ ਉਸ ਪਰਿਵਾਰ ਤੋਂ ਹੈ ਤੁਹਾਡਾ ਜਿਹੜਾ ਸਟੈਂਡ ਲੈਣ ਵਾਲਾ ਕੋਈ ਉੱਧਰ, ਜਿਹੜਾ ਤੁਹਾਡੇ ਵੱਲ ਦਾ ਸਟੈਂਡ ਕੋਈ ਲਵੇ?
ਮੈਨੂੰ ਨਹੀਂ ਲੱਗਦਾ ਵੀ ਸ਼ਾਇਦ
ਮਤਲਬ ਵੀ
ਕੋਈ ਤਾਏ
ਅੱਜ ਆਪਣੇ ਲਈ ਹਰ ਕੋਈ ਸਟੈਂਡ ਲਊਗਾ।
ਸਟੈਂਡ ਉਹ ਇਸ ਹਿਸਾਬ ਨਾਲ ਲੈਂਦੇ ਆ ਕਿ ਜਦੋਂ ਭੈਣ ਨੇ ਰੋਟੀ ਪਾਣੀ ਬਣਾਉਣਾ ਹੁੰਦਾ ਨਾ, ਉਦੋਂ ਭੈਣ ਦੀ ਸਪੋਰਟ ਕਰਦੇ ਆ।
ਉਦੋਂ ਅੰਦਰ ਇੰਨੀ ਲੜਾਈ ਹੋਈ ਆ, ਬਾਹਰ ਨਿਕਲ ਕੇ ਉਹਦੇ ਵੱਲ ਦੇ ਹੋ ਗਏ ਸਾਰੇ।
ਜਿੱਦਣ ਉਹਨਾਂ ਦਾ ਬੇਟਾ ਇਹਨੂੰ ਮਾਰਦਾ ਕੁੱਟਦਾ, ਉਦਣ ਉਹ ਸਟੈਂਡ ਨਹੀਂ ਲੈਂਦੇ, ਉਦਣ ਉਹ ਇਹਨਾਂ ਨੂੰ ਹੀ ਮਾੜਾ ਚੰਗਾ ਕਹਿੰਦੇ ਨੇ।
ਮਤਲਬ ਕਿ ਉਹ
ਸਾਰੀ ਫੈਮਿਲੀ ਇਨਵੋਲਵ ਆ ਇਸ ਕੰਮ ਦੇ ਵਿੱਚ ਨਾ, ਸਾਰੀ ਫੈਮਿਲੀ ਆ, ਕਿਉਂਕਿ ਜੇ ਇੱਕ ਬੰਦਾ ਗਲਤ ਆ ਨਾ ਤੇ ਬਾਕੀ ਪਰਿਵਾਰ ਦੀ ਸਪੋਰਟ ਹੋਏ ਨਾ, ਕੋਈ ਕੁਛ ਨਹੀਂ।
ਇਹਨਾਂ ਇਨਵੋਲਵ ਆ। ਹਾਂਜੀ
ਮੰਨ ਲਓ ਹਸਬੈਂਡ ਗਲਤ ਆ, ਸਹੁਰਾ ਨਾਲ, ਸੱਸ ਸਿਰਫ ਕੀ ਕਰਨੀ।
ਇੰਨਾ ਵੀਰ ਜੀ ਉਹਨਾਂ ਨੂੰ ਪਤਾ ਵਾ ਕਿ ਮੁੰਡਾ ਸਾਡਾ ਗਲਤ ਆ, ਐਕਸੈਪਟ ਵੀ ਕਰਦੇ ਆ। ਮਤਲਬ ਕਿ ਹੁਣ ਜਿੱਦਾਂ
ਲੋਕਾਂ ਸਾਹਮਣੇ ਨਹੀਂ ਖੁੱਲ ਕੇ ਕਹਿੰਦੀ ਵੀ ਸਾਡਾ ਹੀ ਮੁੰਡਾ ਗਲਤ।
ਫੇਰ ਉਹਨਾਂ ਨੂੰ ਇਹ ਹੁੰਦਾ ਵਾ ਉਸ ਦਿਨ।
ਫਿਰ ਇਹੀ ਗੱਲ ਆ, ਫਿਰ ਭਾਉ ਚਾਰ ਬੰਦੇ, ਚਾਰ ਬੰਦੇ ਸਾਡੇ ਜਾਣ, ਚਾਰ ਬੰਦੇ ਉਹਨਾਂ ਦੇ ਜਾਣ,
ਹਾਂ
ਹਾਂ, ਇਹੀ ਆ ਕਿ
ਹਾਂਜੀ
ਉਹਨਾਂ ਨੂੰ ਵੀ ਪਤਾ ਲੱਗੇ, ਲੋਕਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਦਾ ਕੀ ਕੰਮ ਹੈ ਤੇ ਕੀ ਕਰਦੇ ਫਿਰਦੇ ਆ।
ਫਿਰ ਸੁਧਾਰਨਗੇ ਉਹਨੂੰ
ਇਸ ਵਾਰ ਜ਼ਰੂਰ ਕਹਿੰਦੀ ਮੈਂ ਬਾਹਰ ਨਿਕਲ ਕੇ ਗਲੀ 'ਚ ਬੋਲੀ, ਮੈਨੂੰ ਨਿਕਲਣ ਨਹੀਂ ਸੀ ਦਿੰਦੇ, ਕਹਿੰਦੀ ਗੇਟ ਬੰਦ ਕਰਦੇ ਸੀ।
ਹਾਂਜੀ, ਹਾਂ ਮੈਂ ਜ਼ਰੂਰ ਬੋਲੀ, ਮੈਂ ਇਸ ਵਾਰ ਬੋਲ ਕੇ ਆਈ।
ਜੀ। ਅੱਕ ਕੇ ਬੰਦਾ ਫਿਰ ਬੋਲਦਾ ਹੀ ਆ।
ਹਾਂਜੀ, ਔਰ ਮੈਨੂੰ ਜਿਹੜੇ ਮੇਰੇ ਵਿਚਕਾਰ ਵਾਲੇ ਭਾਜੀ ਆ ਨਾ, ਉਹ ਮਤਲਬ ਕਿ ਅੰਦਰ ਏਦਾਂ ਕਹਿੰਦੇ ਸੀ ਕਿ ਅੰਦਰ ਬਹਿ ਕੇ ਗੱਲ ਕਰਦੇ ਆ। ਮੈਂ ਕਿਹਾ ਵੀ ਨਹੀਂ, ਇਸ ਵਾਰ ਅੰਦਰ ਬੈਠ ਕੇ ਗੱਲ ਨਹੀਂ ਹੋਣੀ, ਹੁਣ ਇਹ ਗੱਲ ਹੁਣ ਬਾਹਰ ਹੀ ਜਾਊਗੀ। ਵੀ ਮੈਂ ਬਹੁਤ ਟੋਲਰੇਟ ਕਰ ਲਿਆ ਹਰ ਇੱਕ ਚੀਜ਼ ਨੂੰ ਮੈਂ।
ਕੋਈ ਵੀ ਕੋਈ ਚਾਰ ਦਿਨ ਦਾ ਟਾਈਮ ਲੈ ਕੇ ਉਹ ਫੈਮਿਲੀ ਦਾ ਬੈਕਗ੍ਰਾਉਂਡ ਜਿਹੜਾ ਵਾ ਉੱਥੋਂ ਵੀ ਪਤਾ ਕਰੋ ਹਨਾ, ਕੀ ਹਿਸਾਬ ਕਿਤਾਬ ਆ, ਕਿਉਂ ਕਾਰਨ, ਹਾਂ, ਕਿਉਂ ਕੀ ਕਾਰਨ ਆ ਨਾ, ਉੱਥੇ ਜਾ ਕੇ ਉੱਥੋਂ ਸਾਰਾ ਕੀ ਕਾਰਨ ਆ, ਮੇਨ ਇਹਨਾਂ ਦੇ ਲੜਾਈ ਝਗੜੇ ਦਾ ਕਾਰਨ ਕੀ,
ਹਾਂਜੀ। ਨਹੀਂ, ਉਹਦੇ ਭਾਜੀ ਨੇ ਕਰ ਲਿਆ ਪਤਾ। ਹਾਂਜੀ ਹਾਂ।
ਅਸੀਂ ਤੇ ਆਪ ਕਹਿੰਦੇ ਆ ਕਰੋ ਜੋ ਸਾਡੀ
ਰੀਜ਼ਨ ਕੀ ਆ ਨਾ।
ਨਹੀਂ ਵੀਰ ਜੀ, ਮੇਰੇ ਬਾਰੇ ਬੇਸ਼ੱਕ ਉੱਥੋਂ ਪਤਾ ਕਰੋ,
ਕਮੀਆਂ ਸੀ।
ਨਹੀਂ, ਤੁਹਾਡੀ ਨਹੀਂ ਗੱਲ ਕਰਨ ਦੀ, ਉਹ ਫੈਮਿਲੀ ਦੀ ਗੱਲ ਕਰਨ ਦੀ ਹੈ।
ਐਟਲੀਸਟ ਮੇਰੇ ਬਾਰੇ ਵੀ ਤਾਂ ਲੋਕਾਂ ਤੋਂ ਪਤਾ ਲੱਗੇ ਵੀ ਹਾਂਜੀ।
ਤੁਹਾਡੇ ਬਾਰੇ ਨਾ ਪਤਾ ਕਰਨ ਦੀ ਲੋੜ ਨਹੀਂ, ਤੁਸੀਂ ਸਾਡੇ ਕੋਲ ਆ ਗਏ ਹੋ
ਸਾਨੂੰ ਲੋੜ
ਵੈਸੇ ਵੀਰੇ ਅੱਜ ਦੇ ਸਮੇਂ ਵਿੱਚ ਮੈਂ ਕਹਿੰਦੀ ਆ ਵੀ ਤੁਹਾਨੂੰ ਵੀ ਜੀ ਉਦੋਂ ਸਮਝ ਜਾਣਾ ਚਾਹੀਦਾ ਸੀ ਕਿ ਫੈਮਿਲੀ ਸਾਈਕੋ ਆ, ਪੂਰੀ ਦੀ ਪੂਰੀ ਫੈਮਿਲੀ ਮੈਂ ਕਹਿੰਦੀ ਸਾਈਕੋ ਆ।
ਨਾ, ਤੁਹਾਡਾ ਪਤਾ ਹਾਂ। ਹੂੰ
ਕਿਉਂਕਿ ਵੇਖੋ, ਜਦੋਂ ਤੁਹਾਡੀ ਅੰਗੇਜਮੈਂਟ ਹੋਈ ਆ ਅਦਰ ਕਾਸਟ ਵਿੱਚ, ਤੁਸੀਂ ਖੁਦ ਹਨਾ ਅਰੇਂਜ ਮੈਰਿਜ ਹੋਈ ਆ।
ਅਰੇਂਜ ਮੈਰਿਜ ਆ ਕਿ ਲਵ ਮੈਰਿਜ?
ਨਹੀਂ, ਅਰੇਂਜ ਅਰੇਂਜ
ਨਹੀਂ, ਅਰੇਂਜ ਵਿਚੋਲੇ ਆਏ ਆ,
ਅਰੇਂਜ ਮੈਰਿਜ ਆ। ਤੁਸੀਂ ਵਿਚੋਲੇ ਹੋ?
ਹਾਂਜੀ, ਇਹ ਵਿਚੋਲੇ ਨੇ।
ਇਹ ਆ
ਹਾਂਜੀ, ਤੁਸੀਂ ਵੀ ਕਿੱਥੋਂ?
ਇਹ ਵੀ ਰਹੀਏ ਤੋਂ
ਇਹ ਉੱਥੋਂ ਹੀ ਆ ਜੀ, ਰਈਏ ਤੋਂ ਹੀ ਆ ਜੀ।
ਅਜੇ ਤੁਸੀਂ ਰਹੀਏ ਤੁਹਾਡੇ ਇਹ ਕਿੱਦਾਂ ਵਾਕਫ?
ਸਾਡੇ ਨਹੀਂ ਸੀ ਵਾਕਫ ਆ। ਹਾਂਜੀ, ਮੇਰੀ ਬੇਟੀ ਇੱਥੇ ਵਿਆਹੀ ਆ ਹਜੀਰਾ ਪਾਰਕ ਦੇ ਸਾਹਮਣੇ ਹੀ ਘਰ ਆ ਉਹਨਾਂ ਦਾ, ਨਾਲ ਨਾਲ ਮੁੰਡਾ ਆ।
ਬਟਾਲੇ।
ਹਾਂਜੀ।
ਅੱਛਾ ਜੀ।
ਹਾਂਜੀ, ਤੇ ਉਹਨਾਂ ਦੇ ਘਰ ਦੇ ਸਾਹਮਣੇ ਇਹਨਾਂ ਦੀ ਕੋਠੀ ਇੱਥੇ ਹੀ।
ਉਹ ਹਾਂਜੀ,
ਉਹ ਬਟਾਲੇ ਹੀ ਆ
ਇਹਨਾਂ ਦੀ ਇੱਕ ਧਰਮਪੁਰਾ
ਬਟਾਲੇ
ਬੇਟੀ।
ਸਾਡੇ
ਕੋਠੀ ਹੈ ਨਾ।
ਇਹਨਾਂ ਦੀ ਸੱਸ,
ਧਰਮਪੁਰਾ ਕਲੋਨੀ 'ਚ ਵੀ।
ਇਹ ਧਰਮਪੁਰਾ ਕਲੋਨੀ।
ਹਾਂਜੀ।
ਹਾਂਜੀ,
ਹਾਂਜੀ, ਇਹਨਾਂ ਦੀ ਸੱਸ ਆਉਂਦੀ ਹੁੰਦੀ ਸੀ ਇੱਥੇ।
ਅੱਛਾ,
ਉਹ ਮੇਰੀ ਕੁੜੀ ਨੂੰ ਕਹਿੰਦੇ ਹੁੰਦੇ ਵੀ ਮੇਰੇ ਬੇਟੇ ਨੂੰ ਰਿਸ਼ਤਾ ਕਰ।
ਓਕੇ ਓਕੇ।
ਫਿਰ ਮੇਰੀ ਬੇਟੀ ਨੂੰ ਆਖਿਆ ਤੇ ਮੈਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਜਵਾਬ ਵੀ ਦੇ ਵੀ ਨਹੀਂ, ਅਸੀਂ ਨਹੀਂ ਕਰਨਾ ਰਿਸ਼ਤਾ, ਵੀ ਸਾਡੀ ਕਾਸਟ ਜਿਹੜੀ ਆ ਵੀ ਇੱਕ ਤੇ ਉਮਰ ਜ਼ਿਆਦਾ ਹੈ ਤੇ ਇੱਕ ਸਾਡੀ ਕਾਸਟ ਵੀ ਹੋ ਰਿਹਾ, ਫਿਰ ਅਸੀਂ
ਮੈਂ ਉਹਨੂੰ ਜਵਾਬ ਹੀ ਦੇ ਦਿੱਤਾ, ਮੈਂ ਕਿਹਾ ਮੁੰਡਾ ਜ਼ਿਆਦਾ ਉਮਰ ਦਾ ਵਾ, 10 ਸਾਲ ਘੱਟੋ ਘੱਟ ਬੜਾ ਆ।
ਇੱਕ ਵੀਰੇ, ਹਾਂਜੀ ਵੀਰੇ, ਇੱਕ ਮਿੰਟ।
ਇਹਨਾਂ ਨੂੰ ਕਾਸਟ ਦੱਸੀ ਹੈ।
ਇੱਕ ਨਾ ਫਿਰ ਉਹਨਾਂ ਰਿਸ਼ਤੇ ਤੋਂ ਬਾਅਦ ਪੂਰੇ ਪਿੰਡ ਵਿੱਚ ਇੱਕ ਇੱਕ ਜਾਣੇ ਕੋ ਕੁੜੀ ਬਾਰੇ ਪੁੱਛਿਆ।
ਨਹੀਂ, ਪਹਿਲਾਂ ਪਹਿਲਾਂ ਪਹਿਲਾਂ
ਰਿਸ਼ਤੇ ਤੋਂ ਪਹਿਲਾਂ,
ਪਹਿਲੇ ਪੁੱਛ।
ਮੰਗਣੀ ਤੋਂ ਪਹਿਲਾਂ ਜਦੋਂ ਗੱਲ ਚੱਲ ਪਈ ਹੈ ਨਾ,
ਮੰਗਣੀ ਤੋਂ ਪਹਿਲਾਂ, ਕਿ ਮਤਲਬ ਵੀ ਹੈ ਨਾ ਕੁੜੀ ਕਿਵੇਂ ਦੀ ਆ, ਕੁੜੀ ਕਿਵੇਂ ਦੀ। ਜਦੋਂ ਤੁਸੀਂ ਇੱਕ ਰਿਸ਼ਤਾ ਕਰ ਰਹੇ ਜੋ, ਇੱਕ ਟਰਸਟ ਹੋਣਾ ਬਹੁਤ ਜ਼ਰੂਰੀ ਆ। ਜਦੋਂ ਵਿਚੋਲਨ ਨੇ ਦੱਸ ਦਿੱਤਾ ਕਿ ਹਾਂ ਕੁੜੀ ਚੰਗੀ ਆ, ਹਨਾ, ਪੇਰੈਂਟਸ ਨੇ ਦੱਸ ਦਿੱਤਾ, ਕੁੜੀ ਨੂੰ ਵੇਖਣ 'ਚ ਪਤਾ ਲੱਗਦਾ ਤੁਹਾਨੂੰ ਚੰਗੀ ਆ, ਤੇ ਫਿਰ ਤੁਸੀਂ ਗਲੀ ਗਵਾਂਢ ਜਦੋਂ ਪੁੱਛਦੇ ਜੇ, ਇਹ ਵਾਲੇ ਰਿਸ਼ਤੇ ਵਿੱਚ ਮੈਂ ਕਹਿੰਦੀ ਪੇਰੈਂਟਸ ਨੂੰ ਵੀ ਨਾ ਕਰ ਦੇਣੀ ਚਾਹੀਦੀ ਆ।
ਤਾਂ ਫਿਰ ਤੇ ਗਲਤ ਗੱਲ
ਰਿਸ਼ਤਾ ਕੋਈ ਹੁੰਦਾ ਹੀ ਨਹੀਂ ਸੀ,
ਹਾਂਜੀ
ਸਾਨੂੰ ਪਤਾ ਨਹੀਂ ਸੀ ਨਾ, ਬਾਅਦ ਚ ਦੱਸਿਆ ਵਾ
ਨਹੀਂ ਸੀ ਹੁੰਦਾ। ਦੁਬਾਰਾ ਇਹਨਾਂ ਰਿਸ਼ਤਾ ਮੰਗਿਆ।
ਹਾਂਜੀ
ਬਾਅਦ 'ਚ।
ਇੱਕ ਮਿੰਟ ਭੈਣ ਜੀ, ਦੁਬਾਰਾ ਇਹਨਾਂ ਨੇ ਰਿਸ਼ਤਾ ਮੰਗਿਆ। ਜਦੋਂ ਦੁਬਾਰਾ ਮੰਗਿਆ ਨਾ, ਇਹਨਾਂ ਨੇ ਪਹਿਲਾਂ ਇਨਕੁਆਇਰੀ ਕੀਤੀ ਕੁੜੀ ਬਾਰੇ ਸਾਡੀਆਂ ਦੋ ਗਲੀਆਂ ਦੇ ਵਿੱਚ। ਇਨਕੁਆਇਰੀ ਕਰਕੇ ਸਾਡੇ ਆਂਢ ਗੁਆਂਢ ਵੀ, ਇਹਨਾਂ ਦੇ ਆਂਢ ਗੁਆਂਢ ਵੀ, ਸਾਡੀਆਂ ਦੋ ਗਲੀਆਂ ਅਲੱਗ ਅਲੱਗ ਆ। ਇਹਨਾਂ ਇਨਕੁਆਇਰੀ ਕਰਕੇ ਫਿਰ ਸਾਰਾ ਕੁਝ ਕਰਕੇ ਫਿਰ ਮੇਰੀ ਬੇਟੀ ਨੂੰ ਆਖਿਆ ਕਿ ਨਹੀਂ, ਤੁਸੀਂ ਉਹਨਾਂ ਨੂੰ ਮਨਾਓ, ਸਾਨੂੰ ਮਨਜ਼ੂਰ ਆ, ਅਸੀਂ ਉਹੀ ਰਿਸ਼ਤਾ ਲੈਣਾ।
ਅਸੀਂ ਉਹੀ ਰਿਸ਼ਤਾ ਲੈਣਾ ਵਾ,
ਵੀ ਅਸੀਂ ਫਿਰ ਬੇਟੀ ਨੇ ਨਾ ਦੱਸਿਆ ਵੱਡੀ ਬੇਟੀ ਵੀ ਨੀਤੂ ਸਾਰਾ ਕੁਝ ਸਹੀ ਆ, ਵੀ ਅਸੀਂ ਇਹੀ ਰਿਸ਼ਤਾ ਲੈਣਾ। ਅੱਜ ਉਹ ਰਿਸ਼ਤੇ ਬਾਰੇ ਵੀ ਬੋਲਦਾ ਕਿ ਮੈਂ ਰਿਸ਼ਤਾ ਨਹੀਂ ਮੰਗਦਾ, ਜ਼ਬਰਦਸਤੀ ਵਿਆਹ ਹੋਇਆ।
ਜ਼ਬਰਦਸਤੀ ਕਹਿੰਦੇ ਕੀਤਾ ਵਾ।
ਉਹ ਫਲਾਨੀ ਕਾਸਟ, ਢਿਮਕਾਣੀ ਕਾਸਟ, ਇਹਦੀ ਕਾਸਟ ਤੇ ਬਹੁਤ ਜ਼ਿਆਦਾ ਜਲੀਲ ਕਰਦਾ ਹੈ, ਬਹੁਤ ਜ਼ਿਆਦਾ।
ਨਹੀਂ ਤੇ ਇਹਦੇ ਉਹਨਾਂ ਨੂੰ ਫਿਰ ਚਲੋ ਤੁਹਾਡੀ ਵੀ ਗਲਤੀ ਵੀ ਅਦਰ ਕਾਸਟ ਜੋੜਦਾ ਤੇ ਉਹਨੇ ਜਦੋਂ ਪਤਾ ਹੀ ਉਹਨੂੰ ਅਦਰ ਕਾਸਟ ਜੋੜਿਆ, ਫਿਰ ਤੇ ਮਤਲਬ ਨਹੀਂ ਬਣਦਾ ਬਾਅਦ ਚ
ਫਿਰ ਇਹ ਗੱਲਾਂ ਜਿਹੜੀਆਂ ਬਰਦਾਸ਼ਤ ਕਰਨੀਆਂ ਵੀ ਬਹੁਤ ਔਖੀਆਂ ਹੋ ਜਾਂਦੀਆਂ। ਹਾਂਜੀ, ਉਹਨਾਂ ਨੇ
ਹਾਂ
ਕਹਿਣ ਦਾ, ਹਨਾ?
ਆਪ ਲਿਆ ਮੰਗ ਕੇ ਲਿਆ ਰਿਸ਼ਤਾ। ਹਾਂਜੀ,
ਜਦੋਂ ਤੁਸੀਂ ਪਹਿਲਾਂ ਹੀ ਪਤਾ ਤੁਹਾਨੂੰ ਵੀ ਅਦਰ ਕਾਸਟ ਦਾ ਪਰਸਨ ਆ ਤੇ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਹੁਣ ਤੇ ਗੱਲ ਕਰਨ ਦਾ ਫਾਇਦਾ ਹੀ ਨਹੀਂ।
ਹਾਂਜੀ।
ਹਾਂਜੀ, ਹੁਣ ਨਹੀਂ ਫਾਇਦਾ।
ਨਹੀਂ, ਨਾਲੇ ਪਹਿਲਾਂ ਬਾਅਦ ਚ, ਪਹਿਲਾਂ ਝੂਠ ਬੋਲਿਆ ਹੋਵੇ ਉਹ ਵੀ ਗੱਲ ਵੱਖਰੀ ਆ।
ਅੱਛਾ,
ਪਹਿਲਾਂ ਗੱਲ ਅਸੀਂ ਤੇ ਸੱਚਾਈ ਜੋ ਹੈਗਾ ਸੱਚਾਈ।
ਦੱਸ ਕੇ। ਹਾਂਜੀ, ਦੱਸ।
ਆਪ ਤੁਸੀਂ ਤਾਂ ਆਪਣੇ ਤੋਂ ਸੱਚ ਦੱਸਤਾ ਸਭ ਕੋਈ ਵੀ ਜੋ ਕੁਝ ਹੈਗਾ ਇਦਾਂ,
ਹਾਂਜੀ,
ਹੂੰ
ਫਿਰ ਇਹ ਵੀ ਕਿਹਾ ਵੀ ਇਹ ਇਹਨਾਂ ਦੀ ਬੇਟੀ ਨੇ ਨਹੀਂ, ਉਹ ਬਿਲਕੁਲ ਗਰੀਬ ਹੈ, ਦੇਣ ਜੋਗੀ ਨਹੀਂ
ਉਹਨਾਂ ਨੇ ਇਨਕੁਆਇਰੀ ਕਰ ਲਈ
ਹਾਂ,
ਕੁਛ ਵੀ। ਕੁੜੀ, ਹਾਂ, ਕੁੜੀ 'ਚ ਕੋਈ ਕਮੀ ਹੋਵੇ ਤਾਂ ਦੱਸੋ।
ਜਿਨ੍ਹਾਂ ਨੇ ਕੁੜੀ ਦੇਣੀ ਆ ਨਾ, ਜਿਹਨੇ ਆਪਣੀ ਧੀ ਦੇ ਦਿੱਤੀ ਨਾ, ਉਹਨੇ ਸਮਝ ਲਓ ਵੀ ਸਭ ਕੁਝ ਦੇ ਦਿੱਤਾ,
ਚਲੋ ਉਹ ਵੀ ਉਹਨਾਂ 'ਚ ਸਿਫਤ ਐਵੇਂ ਅੱਜ ਤੱਕ ਉਹਨਾਂ ਨੇ
ਸਭ ਕੁਝ ਦੇ।
ਹਨਾ? ਉਹਨੇ ਸਭ ਕੁਝ ਦੇ ਦਿੱਤਾ ਤੇ ਇਹ ਤਾਂ ਮਗਰ ਰਹਿ ਹੀ ਕੀ ਗਿਆ?
ਦਾਜ ਨੂੰ ਨਹੀਂ ਕਦੀ ਵੀ ਕਿਹਾ, ਮੈਂ ਐਵੇਂ ਝੂਠੇ ਬਲੇਮ ਅਸੀਂ ਕਰੀ ਜਾਈਏ।
ਨਹੀਂ, ਹਾਂ, ਦਾਜ ਦੂਜ ਨੂੰ ਅੱਜ ਤੱਕ ਮੈਨੂੰ ਕਦੇ
ਕਦੀ ਨਹੀਂ।
ਦੇਖੋ, ਮੈਂ ਤੁਹਾਡੀ ਗੱਲ ਸੁਣੋ ਮੈਂ ਮੰਨ ਲਓ ਕਿ ਤੁਹਾਡੇ ਕੋਲ ਦਾਜ ਨਹੀਂ ਲਿਆ, ਤੁਹਾਡੇ ਕੋਲ ਸਭ ਕੁਝ ਵਧੀਆ ਹੈ, ਸਭ ਕੁਝ ਚੱਲਣ ਡਿਆ, 5 ਸਾਲ ਹੋ ਗਏ, ਬੇਟਾ ਮਿਲ ਗਿਆ, 18
ਨਹੀਂ ਕਿਹਾ ਹੈਗਾ ਬਸ।
ਹਾਂਜੀ ਹਾਂਜੀ,
ਸਾਲਾਂ ਬਾਅਦ ਬੱਚਾ ਹੋ ਗਿਆ। ਹੁਣ ਕੁੱਟ ਕੇ ਅਦਰ ਕਾਸਟ ਦੇ ਉੱਤੇ ਗੱਲਾਂ ਕਰ ਕਰਕੇ ਉਹਦਾ ਕੀ ਫਾਇਦਾ?
ਬਹੁਤ ਜਲੀਲ ਗੱਲ ਬਹੁਤ।
ਜਲੀਲ ਕਰਦਾ, ਗੰਦ ਬੋਲਦਾ, ਗੰਦੀਆਂ ਗਾਲਾਂ ਇੰਨੀਆਂ ਕੱਢਦਾ
ਦੇਖੋ ਜੀ, ਰਿਕਾਰਡਿੰਗ ਪਈਆਂ ਮੇਰੀ ਕੁੜੀ ਨੂੰ।
ਜਾਂ ਤੇ ਇਹ ਗੱਲ ਕਰਦਾ ਵਿਆਹ ਤੋਂ ਪਹਿਲਾਂ
ਹੈ। ਹਾਂਜੀ,
ਹਾਂਜੀ, ਹਾਂ,
ਵੀ ਤੁਸੀਂ ਅਦਰ ਕਾਸਟ ਆ, ਮੈਂ ਨਹੀਂ ਕਰਨਾ, ਹਨਾ?
ਮੈਂ ਨਹੀਂ
ਹੁਣ ਕਰਕੇ ਜਦੋਂ ਤੈਨੂੰ ਸਾਰਾ ਕੁਝ ਪਤਾ ਲੱਗ ਗਿਆ, ਸਾਰਾ ਕੁਝ ਕਰਨ ਦੇ ਬਾਵਜੂਦ ਹੁਣ ਤੂੰ ਦੁਬਾਰਾ ਫੇਰ ਉਹ ਗੱਲ ਨੂੰ ਚੁੱਕਣ ਡਿਆ, ਉਹਦਾ ਤਾਂ ਫਾਇਦਾ ਹੀ ਨਹੀਂ।
ਮੈਂ ਵੀਰ ਜੀ ਇਹ ਗੱਲ ਕੀਤੀ ਸੀਗੀ। ਮੈਂ ਹੁਣ ਜਦੋਂ ਕਈ ਵਾਰੀ ਇਹ ਪੀਤੀ ਨਹੀਂ ਹੁੰਦੀ ਸੀ, ਸੌਫੀ ਹੁੰਦੀ ਸੀ, ਮੈਂ ਇਹੀ ਗੱਲ ਤੇ ਬੜੀ ਵਾਰੀ ਗੱਲ ਕੀਤੀ ਆ ਕਿ ਆਪਾਂ ਨੂੰ ਜਦੋਂ ਜਿੱਦਣ ਆਪਣਾ ਰਿਸ਼ਤਾ ਹੋਇਆ ਸੀਗਾ, ਆਪਾਂ ਨੂੰ ਬਿਠਾਇਆ ਗਿਆ ਸੀਗਾ ਦੋਵਾਂ ਜਾਣਿਆਂ ਨੂੰ, ਤੇ ਮੈਂ ਜੇ ਨਹੀਂ ਸੀ ਪਸੰਦ ਜਾਂ ਕੁਛ ਵੀ ਸੀ, ਮੈਂ ਕਿਹਾ ਮੈਨੂੰ ਉਦਣ ਹੀ ਦੱਸ ਦਿੰਦਾ ਨਾ।
ਉਦੋਂ ਕਹਿੰਦੇ ਤਾਂ ਨਾ ਕਰ ਦਿੰਦਾ, ਬਿਲਕੁਲ ਸਹੀ ਹੈ।
ਕਹਿੰਦੇ ਨਹੀਂ, ਇਦਾਂ ਦਾ ਤਾਂ ਕੋਈ ਨਹੀਂ ਆ, ਮੇਰੀ ਸ਼ਰਾਬ ਹੀ ਇਦਾਂ ਦੀ ਮਾੜੀ ਹੋ ਗਈ ਆ ਵੀ ਮੈਂ ਖੁਦ ਸ਼ਰਮਿੰਦਾ।
ਪਰ ਉਹ ਆਪਣਾ ਇੱਕ ਜਿੱਦਾਂ ਗੁਨਾਹ ਹੀ ਲਾ ਲਓ ਤੁਸੀਂ, ਉਹ ਡਰਿੰਕ ਦੇ ਪਿੱਛੇ ਲਗਾ ਲੈਂਦਾ ਆ।
ਆਪਣੇ ਉਹਨਾਂ ਦਾ ਡਾਕਟਰ ਸਿੰਘ ਨੂੰ ਸਿੰਘ ਦਾ ਕਿ ਤੁਹਾਨੂੰ?
ਗੁਰਦਾਸਪੁਰ?
ਹਾਂ।
ਹਾਂਜੀ ਹਾਂਜੀ, ਸਤਿੰਦਰ ਹੋਣੇ।
ਇੱਕ ਨਾ ਆਪਣੇ ਕੋਲ ਡਾਕਟਰ ਸ਼ੇਰ ਸਿੰਘ ਹੋਣੀ ਜਿਹੜੇ ਇੱਥੋਂ ਕਰਦੇ, ਉਹ ਦਵਾਈ ਦਿੰਦੇ ਨੇ।
ਹਾਂਜੀ। ਅੱਛਾ ਜੀ।
ਮਤਲਬ ਉਹ ਚੀਜ਼ ਥੋੜੀ ਜਿਹੀ ਜਿੱਦਾਂ ਰਾਤ ਨੂੰ ਸਬਜ਼ੀ ਚ ਪਾਤੀ, ਕਿਉਂਕਿ ਪਾਣੀ ਚ ਥੋੜੀ ਜਿਹੀ ਸਬਜ਼ੀ ਚ ਪਾਤੀ, ਉਹ ਉਹਦੇ ਹਫ਼ਤਾ ਕੁ 2, 4, 5 ਦਿਨ ਉਹਨਾਂ ਨੇ ਜਦੋਂ ਡਰਿੰਕ ਕਰਨੀ ਆ, ਨਾਲ ਹੀ ਵੋਮਟਿੰਗ ਸ਼ੁਰੂ ਹੋ ਜਾਣੀ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਉਹ ਮੰਗਵਾ ਕੇ ਦਿੱਤੀ ਹੈ ਜੀ।
ਮੈਂ ਵੀਰ ਜੀ ਮੰਗਵਾਈ, ਮੈਂ 4800 ਦੀ ਦਵਾਈ ਮੰਗਵਾਈ।
ਡਾਈਜ਼ੋਨ ਗੋਲੀ ਹੁੰਦੀ ਹੈ।
ਹਾਂਜੀ,
ਡਾਈਜ਼ੋਨ ਗੋਲੀ ਦਾ ਨਾਮ ਆ।
ਸ਼ਾਇਦ ਉਹ ਉਹਦੇ ਆਪ ਤਿਆਰ ਕਰਦੇ ਨੇ ਦਵਾਈ ਕੋਈ,
ਹਾਂ, ਆ ਪੀਸੀ ਪਾਊਡਰ ਵਾਂਗਰਾ ਬਣਾਈ ਹੋਈ।
ਹਨਾ, ਉਹ ਦਿੰਦੇ ਨੇ। ਉਹ ਬੰਦਾ ਨਾ 2-4 ਦਿਨ ਜਿੱਦਾਂ ਖਾ ਲਈ ਹੈ ਨਾ ਦਵਾਈ, ਉਹ ਜਦੋਂ ਮਤਲਬ ਸ਼ਰਾਬ ਪੀਣ ਲੱਗ ਪਿਆ ਉਹ ਬੰਦਾ, ਮਤਲਬ ਉਹਦਾ ਮਨ ਹੀ ਉੱਠ ਜਾਂਦਾ ਸ਼ਰਾਬ ਤੋਂ, ਨਾਲ ਹੀ
ਅੱਛਾ ਜੀ।
ਉਹਦੀ ਤੇ ਹਫਤਾ ਕੰਡੀਸ਼ਨ ਇੰਨੀ ਖਰਾਬ ਰਹੀ ਹੈ ਨਾ, ਲੇਕਿਨ ਉਹ ਦਿਲੋਂ ਹੀ ਨਹੀਂ ਛੱਡਣੀ ਚਾਹੁੰਦਾ ਜੀ।
ਵੋਮਟਿੰਗ ਸ਼ੁਰੂ ਹੋ ਜਾਂਦੀ ਹੈ।
ਬਸ ਗੱਲ ਇਹ ਕਿਸੇ ਦਵਾਈ ਦੀ ਲੋੜ ਨਹੀਂ ਪੈਂਦੀ ਜੇ ਦਿਲੋਂ ਆਪਾਂ ਛੱਡਣੀ।
ਮੈਂ ਜਿੰਨਾ ਵੀਰ ਜੀ ਉਹ ਮੈਂ ਦਵਾਈ ਦਿੱਤੀ, ਜਦੋਂ ਦੇਣੀ ਸ਼ੁਰੂ ਕਰਤੀ ਨਾ, 15 ਦਿਨ ਇੰਨੇ ਵਧੀਆ ਲੰਘੇ। ਇੰਨੀ ਕੰਡੀਸ਼ਨ ਖਰਾਬ ਸੀਗੀ, ਪਰ ਮੈਂ ਨਹੀਂ ਸਾਥ ਛੱਡਿਆ।
ਹੂੰ ਹੂੰ ਹੂੰ
ਫਿਰ ਵੀ ਮੈਂ ਸਾਂਭਦੀ ਰਹੀ ਆ, ਜਿਹੜੀ ਚੀਜ਼ ਦੀ ਲੋੜ ਸੀਗੀ ਵੀ ਨਿੰਬੂ ਪਾਣੀ ਆ ਜੋ ਘੁੱਟ ਲੱਤਾਂ ਘੋਟਾ ਕਰਦੀ ਰਹੀ ਆ ਮੈਂ। ਚਲੋ ਪਰ ਬੰਦੇ ਦਾ ਕਹਿੰਦੇ ਆਪਣਾ ਮਨ ਹੁੰਦਾ,
ਮਨ ਵੀ ਬਣਾਵੇ।
ਮਨ ਵੀ ਬੜੀ ਵੱਡੀ ਚੀਜ਼ ਆ। ਜੇ ਹੁਣ ਅੱਜ ਮੇਰਾ ਮਨ ਆ, ਮੈਂ ਸਟੈਂਡ ਲਿਆ, ਮੈਂ ਲਿਆ ਹੀ ਆ। ਜੇ ਮੇਰੇ ਦੂਜੇ ਪਾਸੇ ਆ ਕਿ ਮੈਨੂੰ ਮੇਰਾ ਬੇਟਾ ਨਜ਼ਰ ਆਉਂਦਾ ਵਾ ਤੇ ਮੈਂ ਬੇਟੇ ਕਰਕੇ ਹੀ ਹੁਣ ਕੁਛ ਨਾ ਕੁਛ ਸੋਚਣ ਡਈ ਆ। ਮੇਰਾ ਮਨ ਆ ਤੇ ਮੈਂ ਫੇਰ ਹੀ ਕਰਦੀ ਪਈ ਆ।
ਜੀ।
ਜੇ ਮੇਰਾ ਮਨ ਨਾ ਹੋਵੇ ਫਿਰ ਤੇ ਮੈਂ ਕੁਛ ਵੀ ਨਾ ਕਰਾਂ, ਮੈਂ ਕਹਾਂਗੀ ਛੱਡ ਪਰੇ, ਬੈਠੀ ਇੱਥੇ ਕੱਟੀ ਜਾਂਦੀ ਟਾਈਮ।
ਬਾਕੀ ਭੈਣ ਕੋਈ ਗੱਲ ਨਹੀਂ, ਆਪਾਂ ਉਹਨੂੰ ਵੀ ਮਿਲ ਕੇ ਸਮਝਾਵਾਂਗੇ, ਜਿੱਦਾਂ ਵੀ
ਹਾਂਜੀ ਹਾਂਜੀ ਵੀਰ ਜੀ ਜ਼ਰੂਰ।
ਨਹੀਂ, ਉਦਾਂ ਉਹਨੇ ਹਾਂਜੀ ਹਾਂਜੀ ਕਰੀ ਜਾਣਾ ਵਾ ਇਹ,
ਸਮਝੇਗਾ। ਹੂੰ। ਨਹੀਂ, ਉਹਦੀ ਲਿਖਤੀ ਤਰੀਕੇ ਨਾਲ ਹਾਂਜੀ ਕਰਾਵਾਂਗੇ ਨਾ ਅਸੀਂ।
ਹਾਂਜੀ ਹਾਂਜੀ
ਹਾਂਜੀ ਹਾਂਜੀ ਕਰੀ ਜਾਣਾ ਵਾ।
ਹੂੰ।
ਇਹ ਨਹੀਂ ਬਸ ਉਹ ਐਸ ਕੰਨ ਸੁਣਨੀ, ਇਧਰੋਂ ਕੱਢ ਲੈਣੀ।
ਨਹੀਂ, ਆਪਾਂ ਇਧਰੋਂ ਪਾਉਣਾ ਤੇ ਇਧਰਲਾ ਬੰਦ ਹੀ ਕਰ ਦੇਣਾ।
ਇਹ ਬਸ।
ਉਹਦੇ ਜਿਹੜੇ ਮਦਰ ਆ, ਆਪਾਂ ਉਹਨਾਂ ਨੂੰ ਵੀ ਸੱਦਾਂਗੇ ਹਨਾ,
ਇਹ ਕੰਨ ਚ ਪਾਉਣਾ, ਦੂਜੇ ਬੰਦ ਹੀ ਕਰ ਦੇਣਾ।
ਹਾਂਜੀ
ਜਿਹੜੇ ਜ਼ਿੰਮੇਵਾਰ ਹੋਰ ਲਾਗੋਂ ਦੇ ਆ ਉਹਨਾਂ ਨੂੰ ਵੀ ਆਪਾਂ ਸੱਦ ਕੇ ਬਿਠਾਲ ਕੇ ਫਿਰ ਲਿਖਤੀ ਰੂਪ 'ਚ ਗੱਲ ਕਰਾਂਗੇ ਉਹਨਾਂ ਦੇ ਨਾਲ ਆਪਾਂ।
ਹਾਂਜੀ ਠੀਕ ਆ ਜੀ।
ਆਪਣੇ ਸੱਜਣੇ ਨੇ ਜਿਹਨਾਂ ਨੂੰ ਫੋਨ ਕੀਤਾ ਨਾ, ਉਧਰਲੇ ਸ਼ਹਿਰ ਦਾ ਵੀ ਸਾਰੇ ਬੰਦੇ ਬਾਕੀ ਨੇ ਆਪਣੇ।
ਹੁਣ ਜਿਹੜੇ ਮੇਰੇ ਮਦਰ ਇਨ ਮੰਮੀ ਆ, ਜਾਣੀ ਕਿ ਜਿਹੜੇ ਮੇਰੇ ਸਾਸੂ ਮਾਂ,
ਜਿਹੜਾ ਹੈਗਾ ਆ
ਜੀ।
ਉਹਨਾਂ ਨੂੰ ਹਾਰਟ ਦੀ ਬਲੋਕੇਜ ਆ।
ਅੱਛਾ ਜੀ।
ਚਲੋ ਫਿਰ ਵੀ ਉਹ ਵਧੀਆ ਵਾ। ਮੈਂ ਤਾਂ ਖੁਸ਼ ਹੁੰਦੀ ਆ ਕਿ ਜਿੰਨਾ ਚਿਰ ਉਹ ਚਲੋ ਬੈਠੇ ਆ ਨਾ, ਬੈਠੇ ਰਹਿਣ, ਉਹਨਾਂ ਦੇ ਸਿਰ ਤੇ ਘਰ ਆ ਇੱਕ ਹਿਸਾਬ ਦਾ।
ਹੂੰ ਹੂੰ।
ਮੈਂ ਨਹੀਂ ਕਹਿੰਦੀ ਕਿ ਉਹ, ਮੈਂ ਤਾਂ ਕਹਿੰਦੀ ਆ ਕਿ ਰੱਬ ਉਹਨਾਂ ਦੀ ਵੀ ਲੰਬੀ ਉਮਰ ਕਰੇ।
ਜਿਹੜੀ ਇੱਥੇ ਆ ਧਰਮਪੁਰਾ ਕਲੋਨੀ ਚ ਘਰ, ਉੱਥੇ ਕੌਣ ਰਹਿੰਦਾ?
ਉੱਥੇ ਕੋਈ ਨਹੀਂ ਰਹਿੰਦਾ ਜੀ, ਉੱਥੇ ਸਿਰਫ ਕੋਠੀ ਨੂੰ ਲੋਕ ਹੀ ਲੱਗਾ, ਜਦੋਂ ਸਫਾਈ ਕਰਵਾ ਦਈਦੀ ਆ ਜਾਂ ਆਪ ਆ ਜੀ।
ਕੋਈ ਵੀ ਨਹੀਂ, ਖਾਲੀ ਆ ਕੋਠੀ ਤੇ ਬੰਦ ਹੈ। ਸਾਲ ਕੁ ਬਾਅਦ ਸਫਾਈ ਕਰਾਉਣੀ ਬਸ।